ਇਕ ਘੜੀ ਨਾ ਮਿਲਤੇ ਤਾਂ ਕਲ ਜੁਗ ਹੋਤਾ। ਹੁਣ ਕਦ ਮਿਲੀਐ ਪ੍ਰਿਯ ਤੁਧ ਭਗਵੰਤਾ, ਹੁਣ ਕਦ ਮਿਲੀਐ। ਇਕ ਘੜੀ ਨਾ ਮਿਲਤੇ ਤਾਂ ਕਲ ਜੁਗ ਹੋਤਾ। ਹੁਣ ਕਦ ਮਿਲੀਐ ਪ੍ਰਿਯ ਤੁਧ ਭਗਵੰਤਾ। ਮੋਹਿ ਰੈਣ ਨਾ ਵਿਹਾਵੈ ਨੈਣੀ ਨੀਂਦ ਨਾ ਆਵੈ। ਮੋਹਿ ਰੈਣ ਨਾ ਵਿਹਾਵੈ ਨੈਣੀ ਨੀਂਦ ਨਾ ਆਵੈ। ਬਿਨ ਦੇਖੈ ਗੁਰ ਦਰਬਾਰੈ ਜੀਉ, ਬਿਨ ਦੇਖੈ ਗੁਰ ਦਰਬਾਰੈ ਜੀਉ। ਇਕ ਘੜੀ ਨਾ ਮਿਲਤੇ ਤਾਂ ਕਲ ਜੁਗ ਹੋਤਾ। ਹੁਣ ਕਦ ਮਿਲੀਐ ਪ੍ਰਿਯ ਤੁਧ ਭਗਵੰਤਾ। ਘੜੀ ਨਾ ਮਿਲਤੇ, ਇਕ ਘੜੀ ਨਾ ਮਿਲਤੇ।